ਕੋਈ ਨਹੀਂ, ਮੈਂ ਮੇਰਾ ਫੋਨ ਠੀਕ ਆ, ਵਧੀਆ ਦਿਖ ਰਿਹਾ।
ਇੱਧਰ ਆ ਜਾਓ ਸਾਰੇ, ਇੱਧਰ ਆ ਜਾਓ, ਇਧਰਲੇ ਪਾਸੇ ਆ ਜਾਓ, ਤੇਰੇ ਕੋਲ ਆ ਜਾਓ। ਆਇਓ ਸਰਦਾਰ ਜੀ, ਇੱਧਰ ਆਇਓ ਭਰਾ ਲਓ।
ਆਹ ਦੇਖੋ ਵੀਰੇ, ਆਪਣੇ ਰਵੀ ਵੀਰ ਜੀ ਆਏ ਜੋਗਿੰਦਰ ਪਾਰਟੀ ਤੋਂ, ਉਹਨਾਂ ਦਾ ਗੱਡਾ ਖੁੱਲਣ ਲੱਗਿਆ ਤੇ ਵੀਰੇ ਉਹਨਾਂ ਦੀ ਛੱਤ 'ਚ ਸੀਗੇ।
ਇਧਰੋਂ ਸਪੈਦੇ ਨੇ।
ਤੁਸੀਂ ਆ ਦੇਖੋ।
ਐਂ ਰੱਖ ਲਾ ਰਵੀ, ਆ ਸਿੱਧਾ ਠੀਕ ਆ।
ਓ ਯਾਰ ਅੱਖ ਪਾਸਾ ਰੱਖ, ਇੱਥੋਂ ਸਪੈਦੇ ਨੇ। ਆ ਕੋਠੀ ਦਾ ਖੁੰਝਾ ਬਸ ਇੱਧਰ ਆ, ਆ ਕੋਠੀ ਹੋ ਗਈ ਨਾ।
ਪਿੱਛੇ ਵਗ ਗਿਆ ਨਾ ਫਿਰ, ਜ਼ਿਆਦਾ ਕਬੂਤਰ ਦਾ ਮੂਹਰੇ ਨਾ ਹੁਣ।
ਨਾ ਬੁੱਟਾ ਤਾਂ ਹੁਣ ਪਸ਼ੂਆ ਤਾਂ ਇਹੀ ਪੈਂਦੀ ਆ।
ਇਹ ਫਿਰ ਐਵੇਂ ਐਵੇਂ ਰੱਖ ਲਓ ਨਾ ਫਿਰ।
ਹੁਣ ਇੱਧਰ ਕੋਠੀ ਆ ਗਈ, ਇੱਧਰੋਂ ਇੱਧਰ ਦਿਖਦਾ ਨਹੀਂ।
ਜ਼ਿਆਦਾ ਟਾਵਰ ਰੱਖ ਲਓ ਬਸ ਇਧਰੋਂ ਇਧਰੋਂ ਖੁੰਝਾ
ਹੁਣ ਕੋਠੀ ਪੈ ਗਈ ਨਾ, ਦਿਖਣੀ ਬੰਦ ਹੋ ਗਈ।
ਕੋਠੀ ਬੈਠੀ ਆ ਪਹਿਲਾਂ
ਕੋਠੀ ਦਾ ਹੋ ਗਿਆ, ਇੱਧਰੋਂ ਬਸ ਆ ਖੁੰਝਾ ਇਹਦਾ ਆ।
ਬਸ ਇਹਦੀ ਖੁਸ਼ੀ ਚ ਪੈਂਦੇ ਫਿਰ ਪਿੱਛੇ ਵਗ ਗਏ ਸੀ ਹੋ ਗਈ ਬਸ।
ਹਾਂ, ਬਸ ਆ ਖੁੰਝਾ ਹੀ ਸੀ ਤਾਂ ਬਸ।
ਠੀਕ ਹੈ।
ਉਹ ਇੱਧਰ ਇੱਧਰ ਬਾਈ ਥੋੜੇ
ਹਾਂਜੀ, ਕੋਠੀ ਰੱਖੀ ਹੈ।
ਉਧਰੋਂ ਸਪੈਦੇ ਹੋ ਗਿਆ ਖੁੰਝਾ ਯਾਰ।
ਪਿੱਛੇ ਨੂੰ ਹੋ ਜਾਓ ਰਜੇਸ਼, ਪਿੱਛੇ ਪਿੱਛੇ ਨੂੰ ਹੋ ਜਾਓ, ਐ ਹੋ ਜਾ
ਇੱਧਰ ਆ ਜਾ, ਇੱਧਰ ਜਾਣਗੇ ਕਬੂਤਰ ਥੋੜੇ, ਇੱਧਰ ਹੋ ਜਾਓ।
ਬੋਲੋ ਭਾਈ ਜੀ।
ਚਲੇ।
ਹਾਂਜੀ ਵੀਰੇ, ਤੇ ਕਬੂਤਰਾਂ ਦੀ ਗਿਣਤੀ ਵਗੈਰਾ ਹੋ ਗਈ ਆ ਤੇ ਕਬੂਤਰ ਛੱਡਣ ਲੱਗੇ ਨੇ ਆਪਣੇ ਰਵੀ ਵੀਰ ਜੀ। ਦੇਖਦੇ ਹਾਂ ਕੀ ਸ਼ੌਕ ਹੁੰਦਾ ਜੀ।
ਓਕੇ ਜੰਨੂ। ਹਾਂਜੀ, ਖੋਲ ਦੇ,
ਫੜੀ ਤਾਂ ਨਹੀਂ ਕਿਸੇ ਨੇ ਨਿਗਾਹ ਮਾਰ।
ਖੋਲ ਦੇ।
ਹਾਂਜੀ ਬੰਟੀ ਬਾਈ।
ਉਬਲੇਸ ਨਾ ਹੋ, ਉਬਲੇਸ ਨਾ ਹੋ।
ਮੈਂ ਉਡਾਣਾ ਰਵੀ, ਮੈਂ ਉਡਾਣਾ, ਰੋਲਾ ਨਾ
ਹਾਂ, ਰੌਲਾ ਨਾ ਪਾਇਓ ਵੀਰੇ, ਕੋਈ- ਕੋਈ ਵੀ ਮੇਰਾ ਵੀਰ।
ਅੱਛਾ ਜੀ। ਇੱਧਰ ਲਾਲਾ ਮੁਸਲਮਾਨ ਉੱਤੇ ਇੱਧਰ ਅੱਗੇ ਆ ਉੱਪਰੋਂ ਜਾ ਰਹੇ ਨੇ ਹੈਂ।
ਆ ਜਾ ਵੀਰੇ, ਅੱਗੇ ਆ ਜਾਓ। ਕਬੂਤਰ ਜਾ ਰਹੇ, ਦਿਖਾ ਦੇ ਅਗਲੇ ਨੂੰ।
ਉਹ ਆਉਣ ਤਾਂ ਦੇ ਅੱਗੇ।
ਪਿੱਛੇ ਅੱਗੇ ਆਵਾਂਗੇ, ਅੱਗੇ ਅੱਗੇ ਦਿਖਾਵਾਂਗੇ, ਅੱਗੇ ਦਿਖਾਵਾਂਗੇ।
ਉੱਥੋਂ ਥੋੜਾ ਦੇਖਣੇ ਕਬੂਤਰ।
ਦੇਖਿਓ ਉਸਤਾਦ ਜੀ,
ਨਾ ਨਾ, ਕਬੂਤਰ ਜਾਂਦੇ ਦਿਖਾਵਾਂਗੇ ਆਪਾਂ ਅੱਗੇ।
ਕੋਈ ਗੱਲ ਨਹੀਂ।
ਨਹੀਂ ਜਾਂਦੇ ਦਿਖਾਵਾਂਗੇ ਆਪਾਂ, ਆ ਜਾ ਕੰਮ ਕੋਈ।
ਤੇ ਦੋ ਬੰਦੇ ਬੋਲਿਓ ਪਲੀਜ਼ ਹੈ।
ਕੋਈ ਨਹੀਂ ਬੋਲਦਾ, ਕੋਈ ਨਹੀਂ ਬੋਲਦਾ, ਕੋਈ ਨਹੀਂ ਬੋਲਦਾ, ਕੋਈ ਨਹੀਂ ਬੋਲਦਾ, ਕੋਈ ਨਹੀਂ ਬੋਲਦਾ।
ਕੋਈ ਨਹੀਂ ਬੋਲੇਗਾ, ਦੋ ਹੀ ਜਣੇ ਬੋਲਣਗੇ।
ਤੇ ਨਿਗਾਹ ਰੱਖੀ ਮੈਨੂੰ ਤਾਂ ਅੱਗੇ ਅੱਗੇ ਦਿਖਾਉਂਦੇ
ਉਹ ਜਾ ਰਿਹਾ ਕਬੂਤਰ।
ਕਿੱਥੇ ਨੇ? ਆ ਜਾ ਰਹੇ ਦੋਸਤ ਮੈਨੂੰ, ਆ ਜਾ ਰਹੇ ਕਬੂਤਰ, ਠੀਕ ਹੈ।
ਕਿੱਥੇ?
ਆ ਉਹ ਉਹ ਜਾ ਰਹੇ। ਦੇਖ ਲੈ ਮਨੂ ਨੇ, ਦੇਖ ਲੈ ਯਾਰ, ਮਨੂ ਨੇ ਦੇਖ ਲਿਆ, ਮਨੂ ਨੇ ਦੇਖ ਲਿਆ ਕਬੂਤਰ ਬਸ।
ਦਿਖਾਓ। ਠੀਕ ਆ, ਠੀਕ ਆ।
ਲਾ ਜੀ, ਲਾ ਟਾਈਮ
ਮੈਂ ਉਹ ਦਿਖ ਰਹੇ ਸਾਹਮਣੇ, ਸਾਹਮਣੇ ਦੇਖੋ।
ਹਾਂ ਹਾਂ, ਕੋਈ ਗੱਲ ਨਹੀਂ, ਮਨੂ ਦੇਖ। ਨਹੀਂ ਜੀ ਨਹੀਂ,
ਉੱਠ ਖੜੇ ਉੱਪਰੋਂ।
ਹਾਂਜੀ ਹਾਂਜੀ,
ਲਾ ਦੇ ਰਵੀ, ਹਿਲਾ ਦੇ ਯਾਰ।
ਨਹੀਂ ਛੇ ਗਏ ਮੈਨੂੰ, ਠੀਕ ਹੈ।
ਬਸ ਯਾਰ, ਲਾਓ ਜੀ ਟਾਈਮ, ਲਾਓ।
ਲੱਗ ਗਿਆ ਟਾਈਮ।
ਲਓ ਲਓ ਲੱਕੀ ਵੀਰੇ, ਲੈ ਲਾਓ।
ਪੰਜ
ਕਿੱਥੇ ਕਬੂਤਰ, ਕਿੱਥੇ ਨੇ ਬਈ? ਹਾਂਜੀ ਵੀਵਰ, ਪਤਾ ਕੀ ਗੱਲ ਆ, ਇਹ ਛੱਤ ਨਵੀਂ ਪਈ ਆ, ਉਹਦੇ ਕਰਕੇ ਨਾ ਕਬੂਤਰ ਦਿਖ ਨਹੀਂ ਰਹੇ। ਤੇ ਉਹ ਦੇਖੋ ਕਬੂਤਰ, ਉਹ ਦਿਖੇ ਨੇ ਉਹ ਪਿੱਛੇ, ਉਹ ਪਿੱਛੇ ਖੇਡ ਰਹੇ ਕਬੂਤਰ ਇਸ ਘਰ ਦੇ ਪਿੱਛੇ।
ਬਸ ਦਿਖਾ ਦੋ ਜਾਂਦੇ।
ਉਹ ਦੇਖੋ ਕੋਠਿਆਂ ਲਵੇ ਦੀ ਗਏ ਨੇ ਕਬੂਤਰ, ਕਬੂਤਰ ਖੁੱਲਦੇ ਸਾਰ ਗਏ ਨੇ।
ਬਸ ਠੀਕ ਹੈ, ਲੱਗ ਗਿਆ।
ਉਹ ਦੇਖੋ, ਦਿਖਾਉਣਾ ਮੁਸ਼ਕਿਲ ਹੋ ਰਿਹਾ, ਤਾਂ ਕਬੂਤਰ ਨਿਕਲ ਗਏ।
ਲੱਗ ਗਿਆ, ਲੱਗ ਗਿਆ।
ਉਹ ਗਏ ਕਬੂਤਰ ਜੀ।
ਹੋ ਗਿਆ, ਹੋ ਗਿਆ, ਹੋ ਗਿਆ, ਬਸ।
ਜੰਮੂ ਬੋਲਣਾ ਨਹੀਂ ਪਲੀਜ਼, ਹੱਥ ਜੋੜ ਕੇ ਬੇਨਤੀ ਆ।
ਯਾਰ ਜਾਓ ਯਾਰ, ਜੰਮ ਜਾਓ ਓਏ,
ਭੈਣ ਦੇ ਲੋੜੇ ਨਹੀਂ ਜਾਂਦੇ ਨਾ, ਨਹੀਂ ਟਾਈਮ ਲੱਗਦਾ, ਕੋਈ ਗੱਲ ਨਹੀਂ।
ਜੇ ਹੁਣ ਤੂੰ ਪਿੱਛੇ ਆਇਆ ਓਏ।
ਜਾਓ ਚੁੱਪ।
ਟਾਈਮ ਲੱਗਦਾ ਜੀ।
ਹਾਂਜੀ ਵੀਵਰ, ਟਾਈਮ ਲੱਗ ਗਿਆ ਹੋਇਆ ਤੇ ਉਹ ਰਵੀ ਵੀਰ ਜੀ ਚੜੇ ਨੇ, ਕਬੂਤਰ ਨਿਕਲਦੇ ਸਾਰ ਗਏ ਸੀ ਆਪਣੇ।
ਥੱਲੇ ਆਣ ਦੇ ਮੈਨੂੰ। ਮੈਂ ਕਬੂਤਰ ਇੱਧਰ ਨੂੰ ਗਏ ਆ ਬੰਦੇ ਆਪਣਾ ਇੱਧਰ ਬੜੀ ਨਦੀ ਦੇ।
ਤੇ
ਵੀਰੇ ਦੋਸਤ ਮੇਰੇ, ਕੋਈ ਗੱਲ ਨਹੀਂ, ਕੁੱਟੀ ਦੇ ਇੱਧਰ ਆ ਜਾ ਦੋਸਤ, ਪਿੱਛੋਂ ਜਾ ਮੇਰਾ ਵੀਰ।
ਉਹ ਸਾਹਮਣੇ ਦੇਖੋ, ਫੜਾਈ ਗੁੱਟੀ, ਗੁੱਟੀ ਫੜਾਈ ਆ ਗਿਆ ਕਬੂਤਰ ਆ ਗਏ ਸਾਹਮਣੇ।
ਕੋਈ ਨਾ
ਟੁੱਕੀ ਦੇ ਦੇ ਯਾਰ ਰਵੀ, ਟੁੱਕੀ ਦੇ ਦੇ,
ਫੜਾਈ ਗੁੱਟੀ ਯਾਰ,
ਉਧਰ ਟੁੱਕੀ ਪਈ ਉਧਰ ਤੇਰੇ, ਉਹ ਕੱਢੀ ਅੰਦਰ।
ਕੁੱਟੀ ਦੇ।
ਸਾਹਮਣੇ ਦੇ ਦੇ। ਕੋਈ ਨਹੀਂ, ਹੋਰ ਨਹੀਂ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਜਿਹੜੇ ਵੀ ਹੋਣਗੇ ਆਪਾਂ ਕੁੱਟੀ ਮਾਰ ਲਾਂਗੇ।
ਫੜਾ ਦੋ ਗੁੱਟੀ ਫਿਰ।
ਦੇ ਯਾਰ ਕੁੱਟੀ ਯਾਰ,
ਦੇ ਦੇ ਕੁੱਟੀ, ਕੱਢ ਦੇ ਯਾਰ, ਕੁੱਟੀ ਕੱਢ ਵੀਰੇ।
ਓਏ
ਆ ਗਏ ਘਰੀ, ਆ ਗਏ।
ਕੋਈ ਗੱਲ ਨਹੀਂ,
ਆ ਜਾ ਆ
ਉਹੀ ਨੇ ਯਾਰ,
ਕੋਈ ਗੱਲ
ਜਾ ਆ ਜਾ।
ਕਿਉਂ ਬੋਲਣਾ ਵਿੱਚ
ਏ
ਕੋਈ ਨਹੀਂ ਵੀਰੇ, ਕਰਤੇ ਆ ਗਏ। ਕੁੱਟੀ ਮਾਰ ਲਾ, ਕੁੱਟੀ ਦੇ ਦੇ ਯਾਰ ਤੂੰ ਪਹਿਲਾਂ
ਦੇ ਦੇ ਕੁੱਟੀ ਫੜਾ ਦੇ।
ਫਿਰ ਐਵੇਂ ਥੋੜਾ ਉੱਟੀ ਕੱਟੀ ਯਾਰ।
ਕੁੱਟੀ ਦੇ ਯਾਰ। ਆ ਲੈ, ਕੋਈ ਨਾ ਕਰੇ, ਆ ਲੈ ਗੁੱਟੀ ਮਾਰ ਲੈ, ਗੁੱਟੀ ਮਾਰ ਲਾ ਤੂੰ।
ਏ ਆ ਆਇਆ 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 ਏ।
ਓਕੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਬੂਤਰਾਂ ਭਰਾਵਾਂ ਨੂੰ। ਅੱਜ ਸ਼ਰਤ ਸੀਗੀ ਇੱਕ ਜੋਗਿੰਦਰ ਪਾਰਟੀ ਤੇ ਕਾਲੇ ਖਾਂ ਪਾਰਟੀ ਦੀ। ਜੋਗਿੰਦਰ ਪਾਰਟੀ ਦਾ ਸਾਡਾ ਆਪਣਾ ਗੁੱਡਾ ਰਵੀ ਦਾ ਸੀਗਾ ਤੇ ਕਾਲੇ ਖਾਂ ਪਾਰਟੀ ਤੋਂ ਉਧਰੋਂ ਬਿੱਟੂ ਸੀਗਾ ਮੁੰਡਾ ਭਾਰਤ ਕਲੋਨੀ ਤੋਂ। ਤੇ ਸ਼ਰਤ ਬਹੁਤ ਬੜੀ ਵਧੀਆ ਉੜੀ ਆ। ਜਦੋਂ ਪਹਿਲਾਂ ਕਬੂਤਰ ਬਿੱਟੂ ਦੇ ਛੱਡੇ ਸੀਗੇ, ਬਿੱਟੂ ਦੇ ਕਬੂਤਰਾਂ ਦਾ ਕੋਈ ਟਾਈਮ ਨਹੀਂ ਸੀਗਾ, ਟੁੱਟ ਗਏ ਸੀ ਕਬੂਤਰ। ਤੇ ਦੁਬਾਰਾ ਅੱਜ ਕਬੂਤਰ ਛੱਡਿਆ ਰਵੀ ਦੇ, ਦੂਜੀ ਵਾਰੀ ਉਹ ਕਬੂਤਰ ਛੱਡੇ ਨੇ ਦੂਜੇ ਟਾਈਮ 'ਚ। ਟਾਈਮ ਬਾਰਾਂ ਵਜੇ ਦਾ ਹੁੰਦਾ, ਪਰ ਚਲੋ ਆਉਣ ਜਾਣ ਤੇ ਲੇਟ ਹੋ ਗਏ ਅਸੀਂ। ਕਬੂਤਰ ਬਾਰਾਂ ਪੱਚੀ ਤੇ ਛੱਡੇ ਸੀ, ਬਾਰਾਂ ਚਾਲੀ ਤੇ, ਬਾਰਾਂ ਚਾਲੀ ਦੇ ਕਬੂਤਰ ਛੁੱਟੇ ਸੀਗੇ। ਬਾਰਾਂ ਚਾਲੀ ਤੇ ਪਹਿਲੀ ਪੱਟੀ ਕਬੂਤਰਾਂ ਸੋਲਾਂ ਮਿੰਟ ਸੀ, ਜਸਟ ਥੋੜਾ ਜਿਹਾ ਫਰਕ ਰਹਿ ਗਿਆ ਫਾਇਦਾ ਤੋਂ ਪਿ- ਪਿਛਲੇ ਪਾਸੇ ਦੋ ਕਬੂਤਰ ਤੇ ਇੱਕਦਮ ਅੱਗੇ ਤੇ ਦੋ ਪਿੱਛੇ ਅੱਗੇ ਪਿੱਛੇ ਹੋ ਗਏ। ਫਿਰ ਉਸ ਤੋਂ ਬਾਅਦ ਦੂਜੀ ਪੱਟੀ ਸੱਤ ਮਿੰਟ ਦੀ ਸੀ, ਸੱਤ ਮਿੰਟ ਤੋਂ ਉਹ ਇੱਕ ਕਬੂਤਰ ਸਾਡਾ ਥੋੜਾ ਜਿਹਾ ਫਿਰ ਉਹ ਪਿੱਛੇ ਰਹਿ ਗਿਆ।
ਹਾਂਜੀ
ਤੀਜੀ ਪੱਟੀ ਫਿਰ ਨੌਂ ਮਿੰਟ ਦੀ ਆ, ਤੀਜੀ ਪੱਟੀ ਫਿਰ ਨੌਂ ਮਿੰਟ ਦੀ ਆ।
ਹਾਂਜੀ।
ਤੇ ਬਹੁਤ ਸੋਹਣਾ ਕੰਮ ਕਰਿਆ। ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਇਹ ਸ਼ਰਤ ਰਵੀ ਦੀ ਪਹਿਲੀ ਸ਼ਰਤ ਸੀ ਸਾਡੀ ਤੇ ਨਵੇਂ ਘਰ ਤੋਂ ਰਵੀ ਦੀ ਰਵੀ ਦੀ ਪਹਿਲੀ ਸ਼ਰਤ ਸੀ ਇਹ।
ਨਵੇਂ ਘਰ ਤੋਂ ਪਹਿਲੀ ਸ਼ਰਤ ਹੈ।
ਰਵੀ ਅਹ ਸ਼ਗੀਰਦ ਦਾ, ਸਰਦਾਰ ਲਾਲ ਚੰਦ ਸਿੱਧੂ ਜੀ ਦਾ ਡੈਡੀ ਦਾ ਸ਼ਗੀਰਦ ਆ, ਤੇ ਪਹਿਲੀ ਸ਼ਰਤ ਨੂੰ ਬਹੁਤ ਵਧੀਆ ਕੰਮ ਕਰਿਆ ਕਬੂਤਰਾਂ ਨੇ। ਤੇ ਉਰੇ ਇਹ ਗੱਲ ਦੱਸਣੀ ਜ਼ਰੂਰੀ ਹੈ, ਇਹ ਖੁੱਡਾ ਉਸਤਾਦ ਸਵਰਗਵਾਸੀ ਸਾਡੇ ਗੁੱਡੂ ਚਾਚਾ ਜੀ ਦਾ, ਜਿਹੜੇ ਪਹਿਲਾਂ ਧੀਰੂ ਨਗਰ ਤੋਂ ਕਾਫੀ ਸ਼ਰਤਾਂ ਉੜੀਆਂ ਨੇ, ਤੇ ਅੱਜ ਹੁਣ ਸਮਝ ਲਓ ਵੀ ਬਹੁਤ ਟਾਈਮਾਂ ਬਾਅਦ ਗੁੱਡੂ ਚਾਚੇ ਦੇ ਕੋਠੇ ਤੋਂ ਸ਼ਰਤ ਉੜੀ ਆ। ਇਹ ਮੈਨੂੰ ਬਹੁਤ ਬਹੁਤ ਮੁਬਾਰਕਾਂ ਸਾਰੀ ਜੋਗਿੰਦਰ ਪਾਰਟੀ।
ਜੋਗਿੰਦਰ ਪਾਰਟੀ, ਜੋਗਿੰਦਰ ਪਾਰਟੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਵੇਂ ਤੁਹਾਨੂੰ ਪਤਾ ਹੀ ਆ, ਸ਼ਰਤ ਸੀ ਰਵੀ ਦੀ ਤੇ ਰਵੀ ਦੇ ਕਬੂਤਰਾਂ ਨੇ ਬਾਬਾ ਦੀ ਕਿਰਪਾ ਬਹੁਤ ਵਧੀਆ ਕੰਮ ਕਰਿਆ।
ਬਹੁਤ ਵਧੀਆ ਕੰਮ ਕੀਤਾ ਜੀ।
ਪਹਿਲੀ ਪੱਟੀ ਸੋ ਪਹਿਲੀ ਪੱਟੀ ਸੋਲਾਂ ਮਿੰਟ ਦੀ,
ਸਰਦਾਰ ਜੀ ਕੋਲ ਆਏ ਆ ਆਸ਼ੀਰਵਾਦ ਲੈਣ, ਔਰ ਬਰਕਰਾਰ ਹੀ ਰਹੇਗਾ।
ਸੋਲਾਂ ਮਿੰਟ ਦੀ ਸੀ, ਦੂਸਰੀ ਪੱਟੀ ਸੱਤ ਮਿੰਟ ਦੀ ਸੀ, ਫਿਰ ਨੌਂ ਮਿੰਟ ਦੀ।
ਆਓ ਬਾਈ,
ਤੇ ਬਹੁਤ ਵਧੀਆ। ਤੇ ਆ ਕੇ ਜੋ ਦੱਸਿਆ ਡੈਡ ਨੂੰ, ਥੋੜਾ ਭਾਵੁਕ ਹੋ ਗਏ ਡੈਡੀ, ਗੁੱਡੂ ਚਾਚੇ ਦਾ ਨਾਮ ਲਿਆ ਮੈਨੇ। ਚਲੋ ਮੁਬਾਰਕਾਂ ਸਾਰੀ ਜੋਗਿੰਦਰ ਪਾਰਟੀ ਨੂੰ,
ਆ ਜਾ ਬੇ। ਅਸੀਂ ਤਿੰਨ ਖੁੱਡੇ ਰਹੇ ਹਾਂ, ਤਿੰਨ ਹੀ ਬਰਕਰਾਰ ਰਵਾਂਗੇ ਔਰ ਕਾਇਮ ਰਵਾਂਗੇ, ਜਿਵੇਂ ਹੈਗੇ ਸੀ ਉਵੇਂ ਹੀ ਰਵਾਂਗੇ।
ਹੋਰ ਵੀ ਲਾਵਾਂਗੇ ਸ਼ਰਤਾਂ ਅਸੀਂ।
ਜਿਉਂਦੇ ਰਹੋ।
ਆਪਾਂ ਨੇ ਨਹੀਂ ਲਾਉਣੀ, ਜਿਹੜੀ ਲਾਉਣੀ ਹੋਵੇ ਹੁਣ ਜਿੰਨੇ ਮਰਜ਼ੀ ਲਾ ਲਵੇ।
ਹਾਂ, ਇਹ ਵੀ ਝੰਡੀ ਫੜੀ ਆ,
ਹਾਂ, ਇਹ ਵੀ ਆਪਾਂ ਨਹੀਂ ਲਾਈ, ਝੰਡੀ
ਇਹ ਝੰਡੀ ਪਾਈ ਵੀ
ਆਪਾਂ ਨਹੀਂ ਲਾਈ, ਝੰਡੀ ਫੜੀ,
ਪਾਈ ਸੀ ਅਗਲੇ ਨੇ।
ਅਗਲੇ ਨੇ, ਝੰਡੀ ਫੜੀ ਆਪਾਂ।
ਝੰਡੀ ਫੜੀ ਆ ਇਹ। ਠੀਕ ਹੈ ਜੀ, ਓਕੇ। ਜੋਗਿੰਦਰ ਪਾਰਟੀ ਜਿੰਦਾਬਾਦ।
ਜਿੰਦਾਬਾਦ।
ਜਿੰਦਾਬਾਦ।